ਸ਼ਰਮ ਨਹੀਂ ਆਉਂਦੀ ਚੌਰੇ ਨੂੰ, ਭੋਰਾ ਹੀ ਸ਼ਰਮ ਨਹੀਂ ਮੰਨਦਾ ਵੀ ਮੇਰੇ ਦੋ ਧੀਆਂ, ਮੈਂ ਕੀ ਲੱਛਣ ਕਰੀ ਜਾਂਦਾ। ਮੇਰੀ ਧੀ ਦੀ ਜ਼ਿੰਦਗੀ ਬਰਬਾਦ ਕਰਨੀ ਐ ਇਹਨੇ, ਹੋਰ ਕੁਛ ਨਹੀਂ। ਜੇ ਮੈਂ ਮੁੰਡਿਆਂ ਨੂੰ ਦੱਸਤਾ ਨਾ, ਇਹਦੀ ਲੱਤ ਬਾਂਹ ਤੋੜ ਕੇ ਮੰਜੇ ਤੇ ਪਾ ਦੇਣਗੇ। ਹਕਾਰਿਆ ਪਿਆ ਜਿਹੜਾ ਇਹ ਕੰਜਰ।
ਕੀ ਹੋ ਗਿਆ ਭੈਣ ਜੀ ਹੁਣ?
ਲੈ, ਹਜੇ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਕੀ ਹੋ ਗਿਆ, ਹਜੇ ਭੋਲੀ ਬਣਦੀ ਆ ਤੂੰ।
ਨਾ ਭੋਲੀ ਤਾਂ ਮੈਂ ਕਿਉਂ ਬਣਦੀ ਆ, ਮੈਨੂੰ ਪਤਾਗਾ ਵੀ ਉਹ ਰਾਤ ਦਾ ਘਰੇ ਨਹੀਂ ਆਇਆ, ਉਹ ਗਿਆਗਾ ਭੈਣ ਜੀ ਦਾਰੂ ਕੱਢਣ।
ਮਿੱਠੇ ਪੋਚੇ ਤਾਂ ਬੜੇ ਮਾਰਦੀ ਆ ਤੂੰ, ਦਾਰੂ ਕੱਢਣ ਗਿਆ, ਐ ਨਹੀਂ ਕਹਿੰਦੀ ਵੀ ਉਹਨਾਂ ਦੀ ਕੁੜੀ ਨੂੰ ਕਿਤੇ ਕਿਡਨੈਪ ਕਰਾਤਾ।
ਲੈ ਆ ਕੇ ਕੁੜੀ ਨੂੰ ਕਿਡਨੈਪ ਕਰਾਤਾ, ਉਹਨੇ ਕਰਾਤਾ? ਤੈਨੂੰ ਜਮੀ ਨੀ ਸੰਗ ਸੁੰਗ ਆਉਂਦੀਗੀ।
ਮੈਨੂੰ ਨਹੀਂ
ਮੇਰੇ ਪੁੱਤ ਦਾ ਨਾਂ ਲਈ ਜਾਨੀ ਐ ਤੂੰ।
ਲੈ ਅੱਛਾ, ਤੇਰੇ ਪੁੱਤ ਦਾ ਨਾਂ ਲਵਾਂ, ਕਰਤੂਤ ਹੀ ਤੇਰੇ ਪੁੱਤ ਦੀ ਐ ਇਹ।
ਮੇਰੇ ਪੁੱਤ ਦੀ ਕਿਉਂ ਕਰਤੂਤ ਆ? ਖਬਰਾਂ ਅਗਲੀ ਕਿੱਥੇ ਬੈਠੀ ਹੈਗੀ, ਤੈਨੂੰ ਪੱਕ ਪਤਾ ਵੀ ਮੇਰਾ ਮੁੰਡਾ ਲੈ ਕੇ ਗਿਆਗਾ? ਮਾੜਾ ਮੋਟਾ ਹਿਸਾਬ ਨਾਲ ਗੱਲ ਕਰਿਆ ਕਰ, ਤੂੰ ਪੜਕ ਦੇਣੇ ਨਾਂ ਲੈ ਦਿੰਨੀ ਆ।
ਸ਼ਰਮ ਮੰਨ, ਕਿਸੇ ਦੀ ਕੁੜੀ ਤੇ ਦੂਸ਼ਣ ਲਾਉਣੀ ਆ, ਅਕੇ ਖਬਰਾਂ ਕਿੱਥੇ ਬੈਠੀ ਐ। ਅੱਗੇ ਤਾਂ ਕੁੜੀ ਕਦੇ ਕਿਤੇ ਗਈ ਨਾ, ਹੈ? ਇਸੇ ਨੇ ਉਦਮ ਚੱਕ ਰੱਖਿਆ ਸੀ ਕਿੱਦੇ ਦਾ, ਮੈਂ ਮਨਿੰਦਰ ਨਾਲ ਵਿਆਹ ਕਰਾਊਂ, ਮੈਂ ਮਨਿੰਦਰ ਨਾਲ ਵਿਆਹ ਕਰਾਊਂ। ਅਗਲੀ
ਨਾ ਤੈਨੂੰ ਪੱਕ ਪਤਾ ਵੀ ਉਹੀ ਲੈ ਕੇ ਗਿਆਗਾ? ਜੇ ਨਾ ਉਹ ਲੈ ਕੇ ਗਿਆ, ਫਿਰ ਤੇਰੇ ਨਾਲ ਕੀ ਬਣੂਗੀ?
ਤੇ ਜੇ ਉਹ ਲੈ ਕੇ ਗਿਆ, ਫਿਰ ਤੁਹਾਡੇ ਨਾਲ ਕੀ ਬਣੂਗੀ? ਐਂ ਤਾਂ ਦੱਸ।
ਦੱਸ, ਐਂ ਤਾਂ ਦੱਸ।
ਗੱਲਾਂ ਦੇਖ ਕੀ ਕਰਦੀ ਐ।
ਜਿੱਥੇ ਕਿੱਥੇ ਤੂੰ ਉਹਦਾ ਨਾਂ ਲੈ ਦਿੰਨੀ, ਜਿੱਥੇ ਕਿੱਥੇ ਉਹਦਾ ਨਾਂ ਲੈ ਦਿੰਨੀ ਹੈਗੀ। ਮਾੜਾ ਮੋਟਾ ਹਿਸਾਬ ਨਾਲ ਗੱਲ ਕਰੀਦੀ ਹੁੰਦੀ, ਤੇਰਾ ਵੀ ਜਮਾਈ ਹੈਗਾ, ਤੂੰ ਕਿਉਂ ਕੋਈ ਕੰਧਾਂ ਵਾਲੀ ਚੜਾਈ ਹੈ ਗੱਲ ਇਹ?
ਮੇਰਾ ਜਮਾਈ ਐ ਨਾ, ਜਮਾਈ ਬਣ ਕੇ ਰਹਿੰਦਾ ਨਹੀਂ। ਮੇਰੀ ਕੁੜੀ ਦਾ ਤਾਂ ਕੀ ਹਾਲ ਕਰ ਰੱਖਿਆ ਕੁੱਟ-ਕੁੱਟ ਕੇ, ਉਹਦੇ ਨਾਲ ਤੂੰ ਬੋਲੀ ਜਦੋਂ ਕੁੱਟਦਾ ਸੀ।
ਤੇ ਮੈਂ ਇਹਦੇ ਕੋਲ ਹੀ ਸੀ, ਇਹ ਹਟਦੀ ਨੀ ਮੂਹਰੋਂ ਬੋਲਣੋਂ। ਇਹ
ਬੋਲੂਗੀ ਭਾਈ, ਮੇਰੀ ਕੁੜੀ ਤਾਂ ਜਮਾ ਬੋਲੂਗੀ। ਤੁਸੀਂ ਬੁਲਵਾਈ ਐ, ਤੁਹਾਡੀ ਕਰਤੂਤ ਐ।
ਫਿਰ ਇਹ ਐਂ ਛਿੱਤਰ ਖਾਂਦੀ ਆ ਜਦੋਂ ਇਹ ਮੂਹਰੇ ਬੋਲਦੀ ਨਾ, ਜਦੋਂ ਨਹੀਂ ਭਾਈ ਬੋਲਣ ਦਿੰਦਾ। ਮੈਂ ਨਹੀਂ ਬੋਲੀ ਅੱਜ ਤੱਕ ਉਹਦੇ ਮੂਹਰੇ।
ਤੂੰ ਇਹ ਗੱਲ ਕਹਿਨੀ ਐ ਵੀ ਐਂ ਛਿੱਤਰ ਖਾਊਗੀ?
ਫਿਰ ਜੇ ਬੋਲੂਗੀ ਤਾਂ ਖਾਊਗੀ।
ਖਾਊਗੀ ਕੋਈ ਨਾ, ਮੇਰੇ ਮੁੰਡਿਆਂ ਨੂੰ ਬੁਲਾਉਣੀ ਆ ਮੈਂ, ਦੇਖੀ ਤਾਂ ਸਹੀ ਇਹਦੇ ਨਾਲ ਬਣਦੀ ਕੀ ਐ।
ਨਾ ਰੋਜ਼ ਮੁੰਡਿਆਂ ਨੂੰ ਬੁਲਾ ਲੈਨੀ ਆ ਕਿ ਮੁੰਡਿਆਂ ਨੂੰ ਬੁਲਾਉਣੇ ਤੇ ਮੁੰਡੇ ਵਿਚਾਰੇ ਕੀ ਕਰ ਜਾਣਗੇ ਇਹਨਾਂ ਦੀ ਘਰ ਦੀ ਗੱਲਬਾਤ ਦਾ? ਤੁਸੀਂ ਨੀ ਆਪਦੇ ਘਰੇ ਲੜਦੇ, ਤੇਰੀਆਂ ਨੋਹਾਂ ਨੀ ਲੜਦੀਆਂ ਘਰੇ?
ਇਹ ਘਰ ਦੀ ਗੱਲਬਾਤ ਕਾਹਦੀ ਐ? ਤੀਜੇ ਕੁ ਦਿਨ ਕੁੱਟ ਕੇ ਸਿੱਟ ਦਿੰਦਾ, ਕੀ ਗੱਲ? ਸੋਨੂੰ ਮੁੱਲ ਵੇਚੀ ਐ, ਤੁਹਾਡਾ ਕੁਛ ਦੇਣਾ ਅਸੀਂ? ਗੱਲਾਂ ਦੇਖ ਕਰਦੇ ਨੇ, ਹਕਾਰੇ ਪਏ ਤੁਸੀਂ ਤਾਂ ਸਾਰਾ ਟੱਬਰ।
ਅਸੀਂ ਤਾਂ ਕੋਈ ਹਕਾਰੇ ਨਹੀਂ, ਹਕਾਰੀ ਤਾਂ ਤੂੰ ਆ, ਜਿਹੜੀ ਸਾਨੂੰ ਬੋਲ ਵੀ ਨਹੀਂ ਕੱਢਣ ਦਿੰਦੀ, ਘਰੇ ਵੀ ਨਹੀਂ ਸਾਨੂੰ ਬੋਲਣ ਦਿੰਦੀ ਗੀ।
ਮੈਂ ਕਿਵੇਂ ਬੋਲ ਕੱਢਣ ਦੇਵਾਂ? ਮੇਰੀ ਕੁੜੀ ਨੂੰ ਤਾਂ ਢੈਂਦੇ ਕੁੱਟ ਕੇ ਸਿੱਟਿਆ, ਤੂੰ ਕਰਵਾਉਣੀ ਆ ਜਿੰਨਾ ਕੁਛ ਤੂੰ ਕਰਵਾਉਣੀ ਆ, ਤੂੰ ਹੀ ਉਹਨੂੰ ਉਂਗਲਾਂ ਲਾਉਣੀ ਆ ਵੀ ਹਾਂ ਮਨਿੰਦਰ ਨੂੰ ਲੈ ਜਾ ਤੂੰ।
ਨਾ ਤੇਰਾ ਕੀ ਕੰਮ ਸੀਗਾ ਸਾਡੀ ਰਿਸ਼ਤੇਦਾਰੀ 'ਚ ਜਾਣ ਦਾ? ਸੀਗਾ ਤੇਰਾ ਕੰਮ?
ਮੈਂ ਤਾਂ ਜਾਊਂਗੀ, ਜਦੋਂ ਅਗਲੇ ਨੇ ਮੈਨੂੰ ਬੁਲਾਇਆ ਸੀ ਨਾ, ਮੈਂ ਤਾਂ ਜਮਾ ਜਾਊਂਗੀ। ਜਦੋਂ ਮੇਰੀ ਧੀ ਦਾ ਘਰ ਪੱਟਿਆ ਜਾਂਦਾ, ਮੈਂ ਜਾਵਾਂ ਨਾ?
ਫਿਰ ਪਾਸੇ ਅਸੀਂ ਤੂੰ ਕਰਵਾਈ ਆ ਵੀ ਇਹਦੇ ਨਾਲ ਲਵਾ ਦੂੰਗੀ ਮੈਂ।
ਅੱਛਾ, ਗੱਲਾਂ ਦੇਖ ਕੀ ਕਰਦੀ ਐ, ਪਾਸੇ ਆਸੇ ਮੈਂ, ਉਹ ਤਾਂ ਅਗਲੇ ਨੂੰ ਨਾ ਸਾਰਾ ਪਤਾ ਐ, ਉਹ ਕੱਢ ਲੈਣਗੇ ਜਿੱਥੋਂ ਇਹ ਲੈ ਕੇ ਗਿਆ ਨਾ ਕੁੜੀ ਨੂੰ, ਅਗਲੇ ਕੱਢ ਲਿਆਉਣਗੇ ਉੱਥੋਂ। ਤੂੰ ਦੇਖੀ ਤਾਂ ਜਾਈਂ।
ਕੱਢ ਲਿਆਉਂਦੇ, ਕੱਢ ਲਿਆਉਂਦੇ, ਆਪੇ ਪਤਾ ਇਹਨੂੰ ਲੱਗ ਜੂਗਾ, ਨਾਲੇ ਤੈਨੂੰ ਪਤਾ ਲੱਗ ਜੂ। ਇਹ ਵਿੱਚ ਨਾਂ ਨਾ ਤੇਰਾ ਹੋਊਗਾ, ਅੱਥਾ ਤੇਰਾਗਾ।
ਉਹ ਤਾਂ ਸਭ ਨੂੰ ਪਤਾ ਹੈ, ਮੇਰਾ ਹੱਥ ਹੈ ਨਾ, ਉਹ ਤਾਂ ਸਭ ਨੂੰ ਪਤਾ ਹੈ। ਜਦੋਂ ਇਹਨੂੰ ਅੰਦਰ ਕਰਾਇਆ ਨਾ, ਪੁਲਿਸ ਨੇ ਲਾਏ ਪਟੇ ਇਹਦੇ, ਇਹ ਤਾਂ ਫੱਟ ਫੱਟ ਮੰਨੂ ਵੀ ਹਾਂ ਮੈਂ ਲੈ ਕੇ ਗਿਆ ਸੀ ਕੁੜੀ ਨੂੰ।
ਆਹੋ, ਫਿਰ ਮੈਨੂੰ ਪਤਾ ਹੀ ਤੂੰ ਉਹਨਾਂ ਨਾਲ ਰਲੀ ਹੋਈ ਹੈਗੀ, ਗਿੱਟ ਮਿੱਟ ਕਰਵਾਈ ਹੈ ਤੂੰ ਵੀ ਆਪਾਂ ਕਿੱਕਰ ਦਾ ਨਾਂ ਲਵਾ ਦਾਂਗੇ। ਆਏ ਕਿੱਕਰ ਦਾ ਕਿਵੇਂ ਨਾਂ ਆ ਜਾਊਗਾ?
ਇਹ ਤਾਂ ਨਾ ਰੱਬ ਹੀ ਜਾਣਦਾ ਹੈ ਵੀ ਮੈਂ ਰਲੀ ਆ ਕਿ ਕੌਣ ਰਲਿਆ, ਉਹ ਪਰਮਾਤਮਾ ਹੀ ਦੇਖਦਾ ਹੈ।
ਰਲੀਆਂ ਨਾਲੇ ਹੋਰ ਰਲੀਆਂ, ਆਹੀ ਕਰਤੂਤਾਂ ਤੁਹਾਡੇ ਕੋਲੇ ਕਹਿਣ ਨੂੰ ਇੱਕ ਦੂਜੇ ਦੇ। ਪਹਿਲਾਂ ਕੁੜੀ ਨੂੰ ਕਹੀ ਜਾਂਦੇ ਕੀ ਪਤਾ ਕਿੱਥੇ ਜਾਂਦੀ ਐ, ਕਿਹਦੇ ਨਾਲ ਗੱਲਾਂ ਕਰਦੀ ਐ। ਤੂੰ ਜਾ ਕੇ ਦੇਖ ਕੇ ਆਈ ਐ ਵੀ ਕਿਹਦੇ ਨਾਲ ਗੱਲਾਂ ਕਰਦੀ ਐ।
ਤੇ ਸਾਰਾ ਦਿਨ ਜਵਾਕ ਬਾਹਰ ਅੰਦਰ ਤੁਰੇ ਫਿਰਦੇ ਹੁੰਦੇ, ਕੀ ਪਤਾ ਹੁੰਦਾ ਜਵਾਕ ਦਾ ਕਿਸੇ ਦਾ? ਤੂੰ ਇਹ ਢਿੱਡ 'ਚ ਬਣੀ ਆ।
ਨਾ ਢਿੱਡ 'ਚ ਬੜੀਆਂ ਤੇ ਫਿਰ ਅੱਗੇ ਤਾਂ ਕੁੜੀ ਕਦੇ ਗਈ ਨਾ, ਰੋਜ਼ ਹੀ ਅਗਲੀ ਕਾਲਜ ਜਾਂਦੀ ਸੀ ਪੜਾਉਣ ਕੁੜੀ।
ਜਾਂਦੀ ਸੀ ਕਾਲਜ ਕੁੜੀ ਪੜਾਉਣ।
ਇਹਨੇ ਤਾਂ ਸਿਆਪਾ ਕਿੱਦਾਂ ਦੀ ਪਾ ਰੱਖਿਆ, ਮੇਰੀ ਧੀ ਦੀ ਦੁਰਦਸ਼ਾ ਕਰ ਰੱਖੀ ਐ ਇਹਨੇ ਤਾਂ, ਵੀ ਹਾਂ ਇਹ ਵਗ ਜੇ ਪੇਕਿਆਂ ਨੂੰ, ਮੈਂ ਇੱਥੇ ਕੱਲਾ ਚੌੜਾ ਹੋਵਾਂ, ਮਨਿੰਦਰ ਨੂੰ ਲੈ ਆਵਾਂ। ਉਹ ਅਗਲੇ ਢੂਹੀ ਨਹੀਂ ਮਾਰਦੇ।
ਨਾ ਅਸੀਂ ਕੀ ਕਰਾਉਣਾ ਮਨਿੰਦਰ ਤੋਂ? ਜੇ ਲਿਆਉਣੀ ਹੁੰਦੀ ਉਹਦੇ ਦੀ ਲਿਆਉਂਦੇ ਸੀ, ਅਸੀਂ ਕੀ ਕਰਾਉਣਾ ਉਹ ਤੋਂ?
ਤੇਰੇ ਪੁੱਤ ਨੂੰ ਪੁੱਛ ਵੀ ਮਨਿੰਦਰ ਤੋਂ ਕਰਾਉਣਾ ਕੀ ਹੈ, ਕਿਉਂ ਅਗਲਿਆਂ ਦੇ ਪਿੱਛੇ ਪਿਆ ਹੈ? ਕਿਉਂ ਉਹਨਾਂ ਦੇ ਅੱਜ ਘਰੇ ਜਾ ਕੇ ਦੇਖ, ਅਗਲਿਆਂ ਦੇ ਸੋਗ ਪਿਆ ਪਿਆ ਹੈ।
ਫਿਰ ਪਿਆ ਹੋਊਗਾ ਭੈਣ, ਸਾਨੂੰ ਕੀ ਪਤਾਗਾ? ਆਪਦੀ ਕੁੜੀ ਨੂੰ ਆਪਦੇ ਬੱਸ 'ਚ ਰੱਖ ਦੇ।
ਆਹੋ, ਤੇਰੀ ਤੇ ਸਿਹਤ ਦਾ ਕੋਈ ਅਸਰ ਨਹੀਂ। ਤੈਨੂੰ ਕੀ ਹੈ? ਜੇ ਤਾਂ ਤੇਰੀ ਧੀ ਹੁੰਦੀ ਫਿਰ ਤਾਂ ਤੈਨੂੰ ਸੇਕ ਲੱਗਦਾ, ਤੈਨੂੰ ਦੁੱਖ ਆਉਂਦਾ। ਜਿਹਦੇ ਧੀ ਨਾਲ ਆਏ ਹੋਈ ਹੈ ਨਾ, ਉਹਨਾਂ ਨੂੰ ਪਤਾ ਹੁੰਦਾ ਹੈ।
ਫਿਰ ਆਪਦੀ ਨੂੰ ਭਾਈ ਬੱਸ 'ਚ ਰੱਖ ਦੇ। ਸਾਰਾ ਦਿਨ ਤੋਰੀ ਫਿਰਦੇ ਸੀਗੇ, ਕਿਤੇ ਉੱਧਰ ਚੜਾ ਦਿੰਦੇ ਸੀ ਸਕੂਟਰਾਂ ਤੇ, ਕਿਤੇ ਉੱਧਰ।
ਕਿੱਥੇ ਚੜਾਉਂਦੇ ਸੀ? ਅਗਲੀ ਪੜਾਉਣ ਜਾਂਦੀ ਸੀ, ਹੋਰ ਕੀ ਕਰੇ?
ਕਿਤੇ ਕੋਈ ਛੱਡਣ ਆ ਜਾਂਦਾ ਸੀ, ਕਿਤੇ ਕੋਈ ਛੱਡਣ ਆ ਜਾਂਦਾ ਸੀ। ਮੈਨੂੰ ਪਤਾ ਹੀ ਨੀਗਾ।
ਆ ਜਾਂਦੇ ਛੱਡਣ, ਬਸ ਆਹੀ ਗੱਲ ਹੈ।
ਤੂੰ ਹੀ ਆ ਕੇ ਦੱਸਦੀ ਸੀਗੀ।
ਹਾਂ, ਆਹੀ ਗੱਲ ਹੈ।
ਮਨਿੰਦਰ ਉੱਥੇ ਚੜੀ ਫਿਰਦੀ ਆ, ਉੱਥੇ ਚੜੀ ਫਿਰਦੀ ਆ।
ਹਾਂ। ਮੈਂ ਤਾਂ ਵਿਚਾਰੀ ਨੂੰ ਕਿਤੇ ਦੇਖੀ ਨਹੀਂ ਜਾਂਦੀ ਕਿਸੇ ਦੇ ਨਾਲ ਹੈ। ਸਿੱਧੀ ਕਾਲਜ ਜਾਂਦੀ ਸੀ, ਕਾਲਜੋਂ ਸਿੱਧੀ ਘਰੇ ਆਉਂਦੀ ਸੀ। ਇਸੇ ਦੀ ਸਿਆਪੇ ਪਾਤੇ। ਇਹੀ ਜਾ ਜਾ ਉਹਨਾਂ ਦੇ ਘਰੇ ਕਹਿੰਦਾ ਸੀ, ਮੈਂ ਤੁਹਾਡੀ ਕੁੜੀ ਨੂੰ ਲੈ ਕੇ ਜਾਊਂਗਾ, ਮੈਂ ਤੁਹਾਡੀ ਕੁੜੀ ਨੂੰ ਮਾਰ ਦੂੰਗਾ, ਮੈਂ ਇਹ ਕਰ ਦੂੰਗਾ।
ਭੈਣ ਜੀ, ਐਵੇਂ ਨਾ ਉਹਦਾ ਨਾਂ ਲਈ ਜਾ। ਖਬਰਾਂ ਉਹ ਕਿੱਥੇ ਆ, ਕੋਈ ਨਹੀਂ ਇੱਥੇ ਆ ਜੂਗੀ ਸਮਾਈ ਕਰਨ, ਉਹ ਵੀ ਭਾਲਣ ਸਾਈ ਮਤੇ ਨਾ ਐ ਕਾਹਲੀ ਨਾ ਨਹੀਂ ਮਿਲਦੀਗੀ।
ਲੈ ਅਗਲੇ ਭਾਲੀ ਜਾਂਦੇ ਆ ਸਾਰੇ ਕਿਤੇ ਭਾਲੇ, ਥਾਣੇ ਦਰਖਾਸਤ ਉਹਨਾਂ ਨੇ ਦੇਤੀ, ਹੋਰ ਕੀ ਕਰਨ ਅਗਲੇ?
ਫਿਰ ਥਾਣੇ ਵਾਲੇ ਆਪੇ ਭਾਲ ਲੈਣਗੇ। ਤੂੰ ਕਿਉਂ ਐਵੇਂ ਇੰਨੀ ਟੈਨਸ਼ਨ ਲਈ ਹੈਗੀ? ਤੂੰ ਸਾਡੇ ਨਾਲ ਐਵੇਂ ਲੜੋ ਲੜਾਂਗਾ ਕਰੀ ਜਾਂਦੀ ਆ।
ਭਾਈ ਟੈਨਸ਼ਨ ਹੈਗੀ ਆ ਮੈਨੂੰ ਤਾਂ, ਇੱਕ ਤਾਂ ਉਹਨਾਂ ਦੀ ਧੀ ਦੀ ਟੈਨਸ਼ਨ ਹੈ, ਦੂਜੀ ਮੇਰੀ ਧੀ ਦੀ ਟੈਨਸ਼ਨ ਹੈ, ਜਿਹੜਾ ਮੇਰੀ ਧੀ ਦਾ ਘਰ ਪੱਟਿਆ ਜਾਂਦਾ ਹੈ। ਤੈਨੂੰ ਤਾਂ ਨਹੀਂ ਟੈਨਸ਼ਨ ਵੀ ਮੇਰੇ ਪੁੱਤ ਦਾ ਘਰ ਪੱਟਿਆ ਜਾਂਦਾ ਹੈ, ਤੂੰ ਤਾਂ ਖੁਸ਼ ਹੋਈ ਪਈ ਐ।
ਕਿਆ ਮੈਨੂੰ, ਮੈਂ ਕਾਹਤੋਂ ਖੁਸ਼ ਹੋਈ ਆ? ਮੇਰੇ ਵੀ ਦੋ ਪੋਤੀਆਂ ਘਰੋਂ ਜਾਣਗੀਆਂ, ਮੈਨੂੰ ਟੈਨਸ਼ਨ ਹੀ ਨਹੀਂ ਗੀ। ਤੈਨੂੰ ਬੜੀ ਟੈਨਸ਼ਨ ਆ ਹੈ।
ਤਾਂ ਹੀ ਤੈਨੂੰ ਪੋਤੀਆਂ ਦੀ ਬਾਹਲੀ ਫਿਕਰ ਹੈ ਨਾ, ਵੀ ਮੇਰੀਆਂ ਪੋਤੀਆਂ ਜਵਾਨ ਹੁੰਦੀਆਂ ਜਾਂਦੀਆਂ, ਵੀ ਭਾਈ ਤੂੰ ਕੀ ਕਰਤੂਤ ਕਰਦਾ ਫਿਰਦਾ ਹੈ? ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦਾ ਹੈ?
ਹੁਣ ਤਾਂ ਉਹਨਾਂ ਭੈਣੇ ਕਿਤੇ ਨਹੀਂ ਗਿਆਗਾ, ਹੁਣ ਤਾਂ ਸਾਨੂੰ ਦੱਸ ਕੇ ਗਿਆ, ਤੇਰੀ ਧੀ ਨੂੰ ਵੀ ਦੱਸ ਕੇ ਗਿਆਗਾ, ਸਾਰਾ ਸਾਨੂੰ ਦੱਸ ਕੇ ਗਿਆਗਾ। ਹੁਣ ਤਾਂ ਤੂੰ ਝੂਠੀ ਦਫਾ ਲਾਈ ਜਾਂਦੀ ਆ।
ਤੂੰ ਜਾ ਕੇ ਦੇਖ ਕੇ ਆਈ ਕਿੱਥੇ ਬੈਠਾ ਹੈ?
ਸਾਨੂੰ ਜਦੋਂ ਕਹਿ ਕੇ ਗਿਆ, ਰੋਟੀ ਟੁੱਕ ਲੈ ਕੇ ਗਿਆਗਾ।
ਲੈ ਅਕੇ ਰੋਟੀ ਟੁੱਕ ਲੈ ਕੇ ਗਿਆ, ਅੱਗੇ ਵੀ ਤਾਂ ਕਹਿ ਕੇ ਜਾਂਦਾ ਹੀ ਸੀ, ਅੱਗੇ ਕਿਹੜਾ ਕਹਿ ਕੇ ਨਹੀਂ ਸੀ ਜਾਂਦਾ? ਕਹਿ ਕੇ ਕਿਤੇ ਜਾਂਦਾ ਸੀ ਤੇ ਜਾਂਦਾ ਸੀ ਕਿਤੇ।
ਭੈਣੇ, ਤੇਰੇ ਨਾਲ ਕੌਣ ਮੜਕੇ?
ਆਹੋ, ਮੈਂ ਤਾਂ ਆਪੇ ਜਦੋਂ ਸੱਚੀਆਂ ਗੱਲਾਂ ਕਹਿਨੀ ਆ, ਆਪੇ ਚੜੂਕਾ ਲੱਗਦਾ ਫਿਰ।
ਹਾਂ।
ਮੈਂ ਤਾਂ ਕਹੂੰਗੀ ਭਾਈ ਮੈਨੂੰ ਤਾਂ ਦੁੱਖ ਹੈ, ਮੈਂ ਤਾਂ ਮੇਰੀ ਧੀ ਇਸ ਘਰੇ ਵਿਆਹੀ ਹੈ, ਜਦੋਂ ਮੇਰੀ ਧੀ ਮੇਰੇ ਘਰੇ ਬੈਠੂ ਮੈਨੂੰ ਤਾਂ ਦੁੱਖ ਹੈ ਪੂਰਾ।
ਤਾਂ ਹੀ ਤਾਂ ਕਹਿੰਦੀ ਆ। ਤੇ ਅਸੀਂ ਤੇਰੀ ਧੀ ਨੂੰ ਕਿਹੜਾ ਕੱਢਦੇ ਆਂਗੇ? ਆਪ ਹੀ ਤੂੰ ਕੱਢਣ ਵਾਲੀ ਆ, ਆਪ ਹੀ ਤੂੰ ਰੌਲਾ ਪਾਉਣ ਵਾਲੀ ਆ।
ਆ ਤਾਂ ਕੱਢਣ ਤੋਂ ਵੱਧ ਹੋਇਆ ਪਿਆ ਜਦੋਂ ਤੀਜੇ ਕੁ ਦਿਨ ਮੇਰੀ ਧੀ ਨੂੰ ਕੁੱਟ ਕੇ ਸਿੱਟਦਾ ਨੀ ਉਹ।
ਸਿੱਟਦੇ ਨੇ ਜੇ ਨਾ ਭਾਈ ਮੂਹਰੇ ਬੋਲੇ, ਚਬਰ ਚਬਰ ਮੂਹਰੇ ਬੋਲੀ ਜਾਂਦੀ ਸੀ, ਉਹਨੇ ਇੱਕ ਥੱਪੜ ਮਾਰਿਆ।
ਹਾਂ, ਹੁਣ ਆਈ ਬੋਲੂਗੀ, ਹੁਣ ਤੁਸੀਂ ਥੱਪੜ ਮਾਰ ਕੇ ਵੀ ਦਿਖਾਇਓ, ਹੁਣ ਦੇਖੀ ਬਣਦੀ ਕੀ ਐ।
ਹੈਂ। ਫਿਰ ਸਾਡੇ ਘਰੇ ਨਾ ਕਲੇਸ਼ ਭੈਣ ਜੀ ਤੂੰ ਹੀ ਕਰਾਉਣੀ ਆ, ਜਦੋਂ ਇਹਦੀ ਸਾਹ ਲੈ ਕੇ ਜਾਨੀ ਆ।
ਹਾਂ ਹਾਂ, ਮੈਂ ਕਰਵਾਉਣੀ, ਮੈਂ ਤਾਂ ਜਮਾ ਹੁਣ ਅੱਗੇ ਤਾਂ ਮੈਂ ਦਿੰਦੀ ਨਹੀਂ ਸੀ, ਅੱਗੇ ਤਾਂ ਮੈਂ ਕਹਿੰਦੀ ਪੁੱਤ ਕੋਈ ਗੱਲ ਨਹੀਂ, ਕਹਿੰਦੇ ਹੀ ਹੁੰਦੇ ਆ, ਬੰਦਾ ਵੀ ਘੂਰਦਾ, ਸੱਸ ਵੀ ਘੂਰਦੀ ਐ, ਪਰ ਇਹ ਥੋੜਾ ਹੁਣ ਤਾਂ ਸਿਰ ਉੱਤੋਂ ਦੀ ਪਾਣੀ ਲੰਘ ਗਿਆ।
ਲੰਘ ਗਿਆ ਪਾਣੀ ਆ, ਇਹਨੂੰ ਹੋਰ ਸਿਖਾ ਜੀ, ਸਵੇਰੇ ਫੇਰ ਇਹਨਾਂ ਦੂਧ ਕੜਾ ਚਕਾ ਦੀ।
ਕੰਮ ਕਰ ਤੂੰ ਜਾ, ਸਿਖਾ ਜੀ ਨਾਲੇ ਹੋਰ ਸਿਖਾ ਜੀ, ਤੂੰ ਵੀ ਤੇਰੀ ਧੀ ਨੂੰ ਸਿਖਾਉਣੀ ਹੁੰਦੀ ਆ।
ਜਾ ਕੰਮ ਕਰ।
ਉਹ ਤੇਰੀ ਬੰਤੋ ਤੀਜੇ ਕੁ ਦਿਨ ਆਈ ਰਹਿੰਦੀ ਸੀ। ਹਾਂ, ਉਹ ਬੰਤੋ ਕੀ ਕੀ ਗੱਲਾਂ ਬੋਲਦੀ ਸੀ, ਉਹਨੂੰ ਤਾਂ ਤੂੰ ਕਦੇ ਰੋਕਿਆ ਨਾ। ਗੱਲਾਂ ਦੇਖ ਚਤਰਾਈਆਂ ਕਰਦੀ ਐ।
ਬਾਈ, ਆ ਲੈ ਪਾਣੀ। ਕੀ ਆਂਦੇ ਬਾਈ ਪੁਲਿਸ ਵਾਲੇ?
ਰਿਪੋਰਟ ਲਿਖ ਲਈ ਉਹਨਾਂ ਨੇ ਇੱਕ ਵਾਰੀ, ਬਾਕੀ ਦੇਖਦੇ ਹੁਣ ਕੀ ਕਰਦੇ ਆ ਕੀ ਨਹੀਂ।
ਹਾਂ,
ਲਿਖਾਇਆ ਜਾਂਦਾ ਵੀ ਸ਼ੱਕ ਦੇ ਆਧਾਰ ਤੇ ਸਾਨੂੰ ਰਿਪੋਰਟ ਕਰਾ ਰਹੇ ਹਾਂ ਅਸੀਂ ਵੀ ਬੰਦੇ ਤੇ ਸਾਨੂੰ ਸ਼ੱਕ ਹੈ। ਸਾਡੇ ਘਰੇ ਆ ਕੇ ਪਹਿਲਾਂ ਧਮਕੀਆਂ ਦੇ ਕੇ ਗਿਆ ਉਹ,
ਹਾਂ,
ਤੇ ਸਾਡੀ ਕੁੜੀ ਸਾਨੂੰ ਪੱਕਾ ਯਕੀਨ ਹੈ ਵੀ ਇਸੇ ਨੇ ਆਸੇ ਪਾਸੇ ਕੀਤੀ ਹੈ, ਕਿਉਂਕਿ ਬਾਰ-ਬਾਰ ਉਹ ਧਮਕੀਆਂ ਦੇ ਰਹੇ ਸੀ ਮੈਂ ਕੁੜੀ ਲੈ ਜੂ, ਮੈਂ ਕੁੜੀ ਲੈ ਜੂ ਚੱਕ ਕੇ, ਇਹ ਕਰ ਦੂੰ ਉਹ ਕਰ ਦੂੰ।
ਉਹੀ ਹੈ ਬਾਈ। ਮਨਿੰਦਰ ਨੂੰ ਵੀ ਦੇਖ ਉੱਥੇ ਧਮਕੀ ਦੇ ਕੇ ਆਇਆ, ਘਰੇ ਆ ਕੇ ਵੀ ਕਹਿ ਕੇ ਗਿਆ।
ਉਹ ਲਿਖਾਇਆ ਉਹ ਵੀ ਕੁੜੀ ਨੂੰ ਕੋਈ ਰਾਹ 'ਚ ਘੇਰਿਆ ਹੈ।
ਹਾਂ, ਹੁਣ ਚਿੰਤਾ ਤਾਂ ਬਾਈ ਆਈ ਆ, ਹੁਣ ਜਵਾਕੜੀ ਕਿਵੇਂ ਆ, ਕੀ ਬਣੂਗਾ, ਆਹੀ ਦਿਨ ਰਾਤ ਝੋਰਾ ਖਾਈ ਜਾਂਦਾ।
ਕੀ ਕਰੀਏ, ਕੀ ਸਮਝ ਨਹੀਂ ਆਉਂਦੀ।
ਕੋਈ ਸਮਝ ਨਹੀਂ ਆਉਂਦੀ ਬਾਈ ਕਿਸੇ ਪਾਸੇ। ਜੇ ਹੁਣ ਆਪਾਂ ਬਾਹਲਿਆਂ ਨੂੰ ਪਿੰਡ ਚੋਂ ਸਾਦੇ ਆ ਤਾਂ ਇਸ ਚੀਜ਼ ਤੇ ਆਪਣੀ ਬਦਨਾਮੀ ਹੁੰਦੀ ਆ, ਅਗਲਾ ਕਹੂ ਖਬਰਾਂ ਕੁੜੀ ਕਿੱਧਰ ਗਈ ਹੈ ਇਹਨਾਂ ਦੀ। ਨਹੀਂ ਆਪਾਂ ਆਪਦੇ ਤਾਏ ਚਾਚਿਆਂ ਨੂੰ
ਤੇ ਹੁਣ ਵੀ ਤਾਂ ਲੋਕ ਆਸੇ-ਪਾਸੇ ਪੁੱਛਦੇ ਹੀ ਹੋਣਗੇ ਵੀ ਕੁੜੀ ਕਿੱਥੇ ਹੈ, ਨਾਨਕੇ ਗਈ ਹੈ, ਦਾਦਕੇ ਗਈ ਹੈ, ਕਿੱਥੇ ਗਈ ਹੈ।
ਹਜੇ ਬਾਈ ਸ਼ਹਿਰਾਂ 'ਚ ਇੰਨਾ ਨਹੀਂ ਹੈਗਾ, ਪਿੰਡਾਂ 'ਚ ਬਾਹਲਾ ਹੈ। ਜੇ ਪਿੰਡ 'ਚ ਹੁੰਦੇ ਹੁਣ ਨੂੰ ਆਪਣਾ ਸਾਰਾ ਆਂਢ ਗੁਆਂਢ ਇਕੱਠਾ ਹੋ ਜਾਂਦਾ। ਹੁਣ ਸੱਦ ਤਾਂ ਆਪਾਂ ਪਿੰਡ ਵਾਲਿਆਂ ਨੂੰ, ਚਾਚੇ ਕਿਆਂ ਨੂੰ ਲੱਗੇ, ਤਾਏ ਕਿਆਂ ਨੂੰ ਸੱਦ ਲੱਗੇ, ਗੱਲ ਕਰ ਵੀ ਫਿਰ ਉਹ ਤਾਂ ਪਿੰਡ 'ਚ ਤਾਂ ਦੂਦੂ ਦੂਦੂ ਹੋ ਜੂ ਉਹਦੀ।
ਰਿਸ਼ਤੇਦਾਰ ਹੋਰ ਜਲੂਸ ਕੱਢਣਗੇ।
ਹਾਂ, ਇਹ ਤਾਂ ਚੁੱਪ ਕਰੇ ਬੈਠੇ ਆ ਵੀ ਆਪ ਹੀ ਚੱਲ ਉਹ ਕਰਦੇ ਫਿਰਦੇ ਨੇ, ਕਿਸੇ ਪਾਸੇ ਕੋਈ ਪਰਮਾਤਮਾ ਉਹ ਕਰਦੇ ਖਬਰਾਂ ਕੀ ਬੁੱਧੀ ਭ੍ਰਿਸ਼ਟ ਕਰੇ।
ਨਾ ਜਿਹੜੇ ਇਹ ਕਹਿੰਦਾ ਵੀ ਬਾਅਦ ਚੋਂ ਮੁੰਡਾ ਆ ਕੇ ਗਿਆ ਲਾਡੀ,
ਹਾਂ ਬਾਈ,
ਉਹ ਇੱਥੇ ਪਹਿਲਾਂ ਵੀ ਆਇਆ ਕਦੇ?
ਪਹਿਲਾਂ ਨਹੀਂ ਆਇਆ ਬਾਈ ਉਹ ਤਾਂ ਹੁਣ ਉਹਦੇ ਸੱਦਿਆ ਸੀ ਅਸੀਂ ਉੱਥੇ, ਮਨਿੰਦਰ ਦੇ ਨਾਲ ਕੰਮ ਕਰਦਾ ਉਹ ਮੁੰਡਾ, ਉਸੇ ਸਕੂਲ 'ਚ ਉਹ ਪੜ੍ਹਾਉਂਦਾ ਜਿੱਥੇ ਮਨਿੰਦਰ ਪੜ੍ਹਾਉਂਦੀ ਹੈ।
ਨਹੀਂ ਤੇ ਜਿਹੜੀ ਆ ਕੰਮੋਂ ਦੀ ਮਾਂ ਉਹਦੇ ਗੱਲਾਂ ਕਰੀ ਜਾਂਦੀ ਸੀ ਵੀ ਉਹ ਮੁੰਡਾ ਇਹਨੂੰ ਛੱਡ ਕੇ ਜਾਂਦਾ, ਲੈ ਕੇ ਜਾਂਦਾ, ਫਲਾਣਾ ਕਰਦਾ, ਉਹੀ ਮੁੰਡਾ ਤਾਂ ਨਹੀਂ ਹੈ?
ਇੱਕ ਦਿਨ ਉਹ ਛੱਡ ਕੇ ਗਿਆ, ਉਹੀ ਮੁੰਡਾ ਹੈ ਜਿਹੜਾ ਛੱਡ ਕੇ ਗਿਆ ਸੀ ਸਕੂਟਰੀ ਤੇ, ਉਹੀ ਸੱਦਿਆ ਸੀ ਸ਼ਨੀ ਨੇ, ਸ਼ਨੀ ਜਾ ਕੇ ਆਇਆ ਹੁਣ ਵੀ ਸਕੂਲ।
ਨਹੀਂ ਫਿਰ ਉਹ ਇਹਨੂੰ ਕਿਉਂ ਇੱਥੇ ਛੱਡ ਕੇ ਜਾਂਦਾ ਸੀਗਾ?
ਉਹਦੇ ਕੋਈ ਬੱਸ ਬੁੱਸ ਟੱਪੇ ਇਹਦੀ ਮਨਿੰਦਰ ਦੀ, ਤਾਂ ਮਨਿੰਦਰ ਉਹਦੇ ਨਾਲ ਚੜ ਕੇ ਆ ਗਈ ਬਾਈ।
ਕਿੱਕਰ ਦਾ ਭਾਂਜਾ ਜਿਹੜਾ।
ਕਿੱਕਰ ਦਾ ਭਾਣਜਾ ਜਿਹੜਾ, ਹਾਂ, ਮਨਿੰਦਰ ਉਹਦੇ ਨਾਲ ਚੜ ਕੇ ਆ ਗਈ।
ਉਹ ਤੋਂ ਬਾਹਰ ਹੈ ਵੀ ਕਿੱਕਰ ਦਾ ਭਾਂਜਾ ਇਹਨੂੰ ਛੱਡ ਕੇ ਜਾਂਦਾ ਹੈ, ਕੰਮੋਂ ਦੀ ਮਾਂ ਇਹ ਗੱਲਾਂ ਬਣਾ ਰਹੀ ਹੈ ਵੀ ਫਲਾਣਾ ਮੁੰਡਾ ਹੈ। ਤੇ ਹੁਣ ਆਪਾਂ ਨੂੰ ਕੀ ਯਕੀਨ ਹੈ ਵੀ ਉਹ ਮੁੰਡਾ ਆਪਦੇ ਮਾਮੇ ਦਾ ਪੱਖ ਪੂਰੂਗਾ ਕਿ ਸਾਡੇ ਹੱਕ 'ਚ?
ਬਈ ਉਹਦੇ ਤੇ ਤਾਂ ਆਪਾਂ ਕੀ ਯਕੀਨ ਕਰ ਲਾਂਗੇ? ਆਪਾਂ ਯਕੀਨ ਤਾਂ ਕੰਮੋ ਦੀ ਮਾਂ ਤੇ ਨਹੀਂ ਕਰ ਸਕਦੇ, ਜਿਹੜੀ ਨੇ ਘਰੇ ਲਿਆ ਕੇ ਕਿੱਕਰ ਆਪਣੇ ਸਿਰ ਤੇ ਬਾਹਤਾ।
ਫਿਰ? ਨਹੀਂ ਤੇ ਫਿਰ ਤੁਹਾਨੂੰ ਕਿਹਨੇ ਕਿਹਾ ਸੀ ਵੀ ਉਹ ਮੁੰਡੇ ਨੂੰ ਬੁਲਾਓ?
ਸ਼ਨੀ ਆਪ ਲਿਆਇਆ ਸੀ ਬਈ ਬੁਲਾ ਕੇ।
ਇਹ ਕਿੱਥੋਂ ਟੱਕਰ ਗਿਆ ਉਹਨੂੰ?
ਸਕੂਲ 'ਚ ਨਹੀਂ ਗਿਆ ਸੀ ਸ਼ਨੀ?
ਅੱਛਾ।
ਉੱਥੇ ਸਕੂਲ 'ਚ ਇਹਨੇ ਜਦੋਂ ਪੁੱਛ ਦੱਸ ਕਰੀ ਹੋਊਗੀ, ਉਹ ਮੁੰਡੇ ਨੂੰ ਸੱਦ ਲਿਆਇਆ। ਮੁੰਡਾ ਇਹਨੂੰ ਇਹ ਆਖ ਆਇਆ ਉੱਥੇ ਸੁਨੇਹਾ ਦੇ ਆਇਆ ਖੁਣੀ ਵੀ ਸਾਡੇ ਮੈਂ ਮਿਲਣ ਆਇਆ। ਉੱਥੇ ਟੱਕਰਿਆ ਨਹੀਂ, ਉਹ ਘਰੇ ਆ ਗਿਆ ਵੀ ਦੱਸ ਬਈ ਤੂੰ ਮੈਨੂੰ ਭਾਲਦਾ ਫਿਰ, ਦੱਸ ਕੀ ਗੱਲਬਾਤ ਹੈ। ਫੇਰ ਘਰੇ ਆਏ ਨੂੰ ਦੱਸਤਾ ਸੀ ਵੀ ਭਈ ਆਹ ਗੱਲਬਾਤ ਹੈ। ਉਹ ਆਂਦਾ ਵੀ ਮੈਂ ਜਾਣਾ, ਫਿਰ ਮੈਂ ਪਤਾ ਲੈ ਕੇ ਆਉਣਾ। ਉਹ ਦੁਬਾਰੇ ਫੇਰ ਮੁੜਦਾ ਦੱਸ ਕੇ ਮੇਰੇ ਨਾਨਕਿਆਂ ਦੇ ਘਰੇ ਤਾਂ ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ ਵੀ ਮੈਂ ਘਰੋਂ ਤਾਂ ਮੁੜਿਆ ਆ ਜਾ ਕੇ।
ਤੇ ਉਹ ਐਡਾ ਕਮਲਾ ਤਾਂ ਉਹ ਵੀ ਨਹੀਂ ਹੈ ਵੀ ਉਹ ਕੁੜੀ ਨੂੰ ਲਿਜਾ ਕੇ ਘਰੇ ਲੈ ਜਾਊਗਾ ਸਿੱਧਾ।
ਬਈ ਉਹ ਕਹਿੰਦਾ
ਘਰੇ ਹਲ ਚੱਲ ਹੈ ਨਹੀਂ, ਕੋਈ ਹਿਲਜੁਲ ਨਹੀਂ ਹੈ। ਮੁੰਡੇ ਨੂੰ ਕਿ ਮੁੰਡਾ ਤਾਂ ਗਿਆ ਘਰੇ ਜਾ ਕੇ ਮੈਂ ਦੇਖ ਕੇ ਆ ਗਿਆ।
ਉਹ ਬਾਈ ਖੇਤ ਖੂਤ ਵੀ ਦੇਖ ਕੇ ਆਇਆ ਹੈ। ਉਹ ਕਹਿੰਦਾ ਉੱਥੇ ਵੀ ਹੈ ਨਹੀਂ। ਹੁਣ ਕੀ ਪਤਾ ਬਈ ਬੇਈਮਾਨੀ ਦਾ ਉਹਦੀ ਦਾ ਕੀ ਉਹਦੇ ਮਨ 'ਚ ਬੇਈਮਾਨੀ ਹੈ, ਕਿੱਥੇ ਜਵਾਕੜੀ ਲਿਜਾ ਕੇ ਸਿੱਟੀ ਉਹਨੇ ਬੇੜਾ ਬੈਠੀ ਵਾਲੇ ਨੇ। ਫਿਰ ਆਖਾਂ ਗਾਲਾਂ ਦਿੰਦੀ ਹੈਗੀ। ਆ ਸਾਰਾ ਕੀਤਾ ਧਰਤਾ ਕੰਮੋ ਦੀ ਮਾਂ ਦਾ। ਉਹ ਤੇ ਕੀ ਯਕੀਨ ਕਰਾਂਗੇ ਆਪਾਂ ਜਦੋਂ ਕੰਮੋ ਦੀ ਮਾਂ ਨੇ ਹੀ ਆਪਦੇ ਘਰੇ ਲਿਆ ਕੇ ਸਭ ਕੁਝ ਕਰਤਾ।
ਤੇ ਹੁਣ ਕੰਮੋਂ ਦੀ ਮਾਂ ਕਿੱਥੇ ਹੈ?
ਉਹ ਬੈਠੀ ਹੈ, ਕੰਮੋ ਦੀ ਮਾਂ ਨੇ ਕਿੱਥੇ ਜਾਣਾ? ਐਵੇਂ ਵਾਧੂ ਇੱਥੇ ਬਲਾ ਰੋਡੀ ਲੱਗੀ ਹੈ।
ਨਹੀਂ, ਇਹਨੂੰ ਉਹਦੇ ਕਿਹਾ ਸੀ ਵੀ ਇਹਨੂੰ ਕੰਮੋਂ ਨੂੰ ਕਿਹਾ ਸੀ ਮੈਂ ਤੋਰ ਦੇ ਇਹਨੂੰ, ਤੋਰ ਦੇ। ਫਿਰ ਬੇਸ਼ਰਮ ਹੁਣ ਐਡਾ ਕੋ ਸਾਡੇ ਘਰੇ ਹੋ ਗਿਆ, ਹਲੇ ਵੀ ਇੱਥੇ ਬੈਠੀ ਹੈ।
ਇੱਥੇ ਹੀ ਬੈਠੀ ਹੈ ਬਾਈ। ਉਹ ਤਾਂ ਦੀ ਜੇ ਮੈਂ ਜਾਊਂਗੀ ਤਾਂ ਕੰਮੋ ਨੂੰ ਨਾਲ ਲੈ ਕੇ ਜਾਊਂਗੀ, ਉਹਨੂੰ ਤਾਂ ਸਿੱਧੀ ਗੱਲ।
ਬੈਠੀ ਕੀ ਹੈ, ਇਹ ਨਾਲ ਰਲੀ ਹੋਣੀ ਹੈ, ਤਮਾਸ਼ਾ ਦੇਖ ਰਹੀ ਹੋਣੀ ਹੈ।
ਰਲੀ ਹੈ ਬਾਈ।
ਇੱਥੋਂ ਦੀਆਂ ਰਿਪੋਰਟਾਂ ਦਿੰਦੀ ਹੋਊਗੀ ਲਾਜ਼ਮੀ।
ਇਹ ਰਲੀ ਹੈ ਬਾਈ, ਰਲੀ ਹੈ। ਇਹਦੀ ਬਿੜਕ ਤੇ ਆ।
ਵੀ ਕੀ
ਹੁਣ ਮੈਂ 2 ਦਿਨ ਹੋ ਗਏ ਇਹਦੀ ਮਾੜੀ ਜਿਹੀ ਮੈਨੂੰ ਲੈ ਲੈਣ ਦੇ ਕਣਸੋ ਕਿਸੇ ਪਾਸਿਓਂ, ਫੇਰ ਦੇਖੀ ਧੱਕੇ ਮਾਰ ਕੇ ਕੱਢਦੀ।
ਇਹ ਹੋ ਸਕਦਾ ਦੱਸਦੀ ਹੋਵੇ ਉਹਨੂੰ ਵੀ ਕੀ ਕੁਛ ਕਰੀ ਜਾਂਦੇ, ਕਿਵੇਂ ਹੈ ਕੀ ਨਹੀਂ।
ਹਾਂ, ਇਹ ਹੱਸਦੀ ਹੈ ਬਾਈ, ਇਹ ਤਾਂ ਮੁਸ਼ਕਲ ਕੇ ਹੱਸਦੀ ਹੈ। ਚੱਲ ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਹੈ, ਤੂੰ ਤਾਂ ਤੜਕੇ ਦਾ ਕੁਛ ਨਹੀਂ ਖਾਧਾ।
ਉਹਦਾ ਉਹਨੂੰ ਦਵਾਈ ਦੂਈ ਦਾ ਕੀ ਕੀਤਾ ਹੈ?
ਉਹਨੂੰ ਦੇਤੀ ਬਾਈ ਦਵਾਈ।
ਨਾ ਤੂੰ ਕਿਉਂ ਰੋਈ ਜਾਨੀ ਹੁਣ? ਤੂੰ ਕਿਉਂ ਐਂ ਆ ਕੇ ਬਹਿ ਗਈ? ਚੁੱਪ ਕਰ, ਰੋ ਨਾ।
ਨਾ ਹੋਰ ਮੈਂ ਕੀ ਕਰਾਂ ਮਾਂ, ਰੋਵਾਂ ਨਾ ਤਾਂ? ਕੱਲ ਦਾ ਨਿਕਲਿਆ ਹੈਗਾ ਘਰੋਂ, ਹਜੇ ਤੱਕ ਨਹੀਂ ਘਰੇ ਵੜਿਆ। ਮੈਨੂੰ ਪਤਾ ਇਹਦਾ, ਮਨਿੰਦਰ ਨੂੰ ਗਾਇਬ ਇਹਨੇ ਕੀਤਾ ਹੈਗਾ।
ਨਹੀਂ ਪੁੱਤ, ਉਹ ਤਾਂ ਪਤਾ ਹੀ ਐ। ਆ ਮਾਂ ਨਾਲ ਥੋੜੀ ਹੁਣ ਮੈਂ ਕੁੱਤੇ ਖਾਣੀ ਕੀਤੀ ਐ। ਮੰਨਦੀ ਐ, ਇੱਕ ਗੱਲ ਤੇ ਨਹੀਂ ਆਉਂਦੀ, ਉਲਟਾ ਮੈਨੂੰ ਬੋਲਦੀ ਐ ਕਿ ਤੇਰਾ ਹੱਥ ਐ। ਹਾਂ।
ਮਾਂ, ਉਹੀ ਗੱਲ ਦਾ ਤਾਂ ਦੁੱਖ ਹੈ, ਮੈਂ ਸੁਣੀ ਜਾਂਦੀ ਆ, ਤਾਂ ਹੀ ਨਹੀਂ ਮੈਂ ਬਾਹਰ ਆਈ।
ਅੱਛਾ।
ਮੈਂ ਕਿਹਾ ਉਹ ਤਾਂ ਬੋਲਣੋਂ ਤਾਂ ਆਪ ਹੀ ਨਹੀਂ ਹਟਦੀ ਗੀ, ਦੇਖ ਲੈ ਮੇਰਾ ਨਾਮ ਬਦਨਾਮ ਕਰਦੀ ਹੈ ਹਜੇ ਇਹ।
ਨਾਲੇ ਬੋਲਣ ਨਹੀਂ ਹਟਦੀ, ਉਹ ਵਿਚਾਰੀ ਜਵਾਕਾਂ ਨੂੰ ਪੜ੍ਹਾ ਕੇ ਆਪਦਾ ਟਾਈਮ ਪਾਸ ਕਰਦੀ ਐ। ਆ ਕਿ ਹਾਂ ਹਾਂ, ਕਿ ਉਹ ਤਾਂ ਊਂ ਤੁਰੀ ਫਿਰਦੀ ਐ ਕਹਿੰਦੀ।
ਉਹ ਤਾਂ ਵਿਚਾਰੀ ਕਿੱਦੇ ਦੀ ਉਹੀ ਗੱਲ, ਉਹ ਤਾਂ ਨਰਮ ਹੈਗੀ ਐ। ਇਹਨਾਂ ਨੇ ਤੂਤਕੜਾ ਚੱਕ ਰੱਖਿਆ ਸੀਗਾ। ਆ ਮਾਂ ਪੋਤੀ ਨਹੀਂ ਮਾਣ, ਦੇਖ ਲੈ।
ਕੋਈ ਗੱਲ ਨਹੀਂ, ਅਗਲੇ ਆਪੇ ਉਹਦੇ ਹੱਡਾਂ ਚੋਂ ਕੱਢਣਗੇ, ਤੂੰ ਫਿਕਰ ਨਾ ਕਰ। ਹਾਂ, ਉਦੋਂ ਪਤਾ ਲੱਗੂਗਾ ਨਾ।
ਬਸ ਲੱਗ ਗਿਆ ਪਤਾ ਮਾਂ, ਰੁਲ ਗਈਆਂ ਮੇਰੀਆਂ ਧੀਆਂ ਤਾਂ। ਬਸ ਮੇਰਾ ਤਾਂ ਘਰ ਪੱਟਿਆ ਗਿਆ, ਮੈਨੂੰ ਦਿਖ ਹੀ ਜਾਂਦਾ ਹੈਗਾ।
ਹੈ ਲੈ ਕਮਲੀ, ਤੂੰ ਕਾਹਦੇ ਵਾਸਤੇ ਐ ਕਹਿੰਦੀ, ਕਿਉਂ ਰੋਈ ਜਾਂਦੀ ਆ? ਮੈਂ ਹੈਗੀ ਆ ਨਾ, ਤੇਰੇ ਭਰਾ ਹੈਗੇ ਆ, ਐ ਨਹੀਂ ਤੈਨੂੰ ਰੁਲਣ ਦਿੰਦੇ, ਤੇਰੇ ਨਾਲੇ ਤੇਰੀਆਂ ਧੀਆਂ ਨੂੰ। ਕੋਈ ਨਾ, ਮੈਂ ਕਰਦੀ ਆ ਉਹਨਾਂ ਨੂੰ ਫੋਨ।
ਨਾ ਕਸਰ ਕੀ ਰਹਿ ਗਈ ਹੁਣ, ਜਦੋਂ ਕੱਢ ਕੇ ਹੀ ਲੈ ਗਿਆ ਕਿਸੇ ਪਾਸੇ।
ਨਹੀਂ ਪੁੱਤ, ਮੈਂ ਆਏ ਨਹੀਂ ਕਰਦੀ ਉਹਨਾਂ ਨੂੰ ਫੋਨ ਵੀ ਤੀਜੇ ਕੁ ਦਿਨ ਉਹੀ ਸ਼ਰਮ ਆਉਂਦੀ ਐ ਤੇ ਨਾਲੇ ਹੁਣ ਅੱਕੇ ਇਹਦੇ ਸੱਟ ਮਾਰਨਗੇ ਥਾਂ ਕਥਾਂ। ਮੈਂ ਤਾਂ ਨਹੀਂ ਬੋਲਦੀ, ਮੈਂ ਕਹਿੰਦੀ ਹਾਂ ਚੱਲ ਉਹੀ ਸੁਧਰ ਜੇ, ਉਹੀ ਸੁਧਰ ਜੇ। ਕੋਈ ਗੱਲ
ਮੇਰਾ ਤਾਂ ਮਨ ਐਂ ਦੁਖੀ ਹੋਇਆ ਪਿਆ ਹੈਗਾ। ਬਸ ਮਾਂ, ਹੁਣ ਨਹੀਂ ਮੈਂ ਵਸ ਸਕਦੀ ਇੱਥੇ। ਹੁਣ ਤਾਂ ਜਦੋਂ ਲਿਆ ਕੇ ਬਿਠਾਤੀ ਆ, ਹੁਣ ਦੇਖ ਲਈ ਤੇਰੇ ਸਾਹਮਣੇ ਦੋ ਦਿਨਾਂ ਨੂੰ ਲਿਆ ਕੇ ਬਿਠਾ ਦੂਗਾ।
ਆਏ ਨਹੀਂ ਉਹ ਬੈਠਦੀ, ਠੀਕ ਹੈ ਨਾ? ਜਦੋਂ ਅਗਲੇ ਨੇ ਉਹਨਾਂ ਨੇ ਚਿੱਟਾ ਜਵਾਬ ਦਿੱਤਾ ਵੀ ਨਾ ਅਸੀਂ ਕੁੜੀ ਅੱਜ ਵਿਆਹੀਏ ਤੇਰੇ ਨਾਲ, ਨਾ ਕੱਲ ਵਿਆਹੀਏ, ਅਸੀਂ ਆਪਦੀ ਧੀ ਦਾ ਕਿਤੇ ਹੋਰ ਕਰਾਂਗੇ, ਇਹਦੇ ਮਗਰ ਤੋਰਨਗੇ? ਹੱਦ ਹੋਈ ਪਈ ਹੈ ਤੇਰੇ ਵਾਲੀ।
ਕੀ ਪਤਾ ਕਿੱਧਰ ਲੈ ਕੇ ਨਿਕਲ ਗਿਆ, ਹੁਣ ਕੱਲ ਦਾ ਘਰੇ ਨਹੀਂ ਵੜਿਆਗਾ। ਮਾਂ, ਮੈਨੂੰ ਤਾਂ ਇਹੀ ਸੋਚ ਲੱਗੀ ਪਈ ਐ, ਕੀ ਪਤਾ ਕਿੱਧਰ ਲੈ ਕੇ ਨਿਕਲਿਆ ਹੁਣ ਉਹਨੂੰ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਅਗਲੇ ਤੈਨੂੰ ਦੱਸਿਆ ਨਾ, ਉਹਨਾਂ ਨੇ ਪੁਲਿਸ 'ਚ ਸਾਰੇ ਕਿਤੇ ਤਲਾਹ ਕਰਤੀ ਹੋਣੀ, ਅਗਲੇ ਭਾਲਦੇ ਹੋਣੇ ਤੇ ਪਤਾ ਇਹਦਾ ਲੱਗ ਹੀ ਜਾਊ। ਫਿਰ ਦੇਖੀ ਇਹਦੇ ਨਾਲ ਬਣਦੀ ਕੀ ਹੈ।
ਪਤਾ ਲੱਗ ਜੂਗਾ? ਇਸ ਬੰਦੇ ਨੂੰ ਨਹੀਂ ਸਾਰੀ ਉਮਰ ਪਤਾ ਲੱਗਦਾ ਮਾਂ, ਹਜੇ ਤੱਕ ਨਹੀਂ ਇਹਨੂੰ ਪਤਾ ਲੱਗਿਆਗਾ। ਆ ਦੋ ਧੀਆਂ ਦਾ ਪਿਓ ਹੋ ਗਿਆ, ਇਹਨੂੰ ਹਜੇ ਤੱਕ ਨਹੀਂ ਕੋਈ ਐ ਜੂੰ ਨਹੀਂ ਸਰਕਦੀ ਇਹਦੇ ਤੇ ਤਾਂ। ਇਹ ਤੇ ਚੁੱਕ ਚੁੱਕ ਕੇ ਹੁਣ ਕਿਡਨੈਪ ਕਰਾਤਾ ਉਹਨੂੰ, ਲੈ ਦੱਸ।
ਮੇਰੀ ਗੱਲ ਸੁਣਾ ਕਿ ਜਿਹਨੇ ਲਾ ਲਈ ਲੋਈ, ਕੀ ਕਰੂਗਾ ਕੋਈ। ਇਹਨਾਂ ਨੇ ਤਾਂ ਮਾਂ ਪੁੱਤਾਂ ਨੇ ਸ਼ਰਮ ਲਾ ਰੱਖੀ ਹੈ। ਜੇ ਤਾਂ ਇਹਨੂੰ ਚੌਰੇ ਨੂੰ ਸ਼ਰਮ ਹੋਵੇ ਵੀ ਭਾਈ ਮੇਰੇ ਬਰਾਬਰ ਦੀਆਂ ਧੀਆਂ, ਮੈਂ ਇਹੋ ਜਿਹੇ ਲੱਛਣ ਕਰਦਾ ਸੋਹਣਾ ਨਹੀਂ ਲੱਗਦਾ, ਫੇਰ ਤਾਂ ਹੁਣ ਇਹਨੂੰ ਕਹੀਏ। ਆ ਮੈਂ ਵੀ ਕਿੰਨੀ ਕੁੱਤੇ ਭਕਾਈ ਕਰਦੇ ਆ, ਮੈਨੂੰ ਵੀ ਸ਼ਰਮ ਆਉਂਦੀ ਹੈ ਸੱਚੀ ਇੱਥੇ ਬੈਠੀ ਨੂੰ। ਮੈਂ ਵੀ ਕਰਾਂ ਕੀ, ਇੱਕ ਸਿਰਫ ਮੈਂ ਤੇਰੇ ਮਾਰੀ ਬੈਠੀ ਆ, ਜੀ ਨਹੀਂ ਕਰਦਾ ਇਸ ਘਰ 'ਚ ਮੇਰਾ ਰਹਿਣ ਨੂੰ।
ਮਾਂ, ਤੂੰ ਕਿੰਨਾ ਕੁ ਚਿਰ ਐ ਧੱਕੇ ਨਾਲ ਮੈਨੂੰ ਵਸਾਵੇਂਗੀ ਇੱਥੇ? ਇਹਨਾਂ ਨੇ ਨਹੀਂ ਵਸਾਉਣਾ ਮੈਨੂੰ। ਇਹ ਤਾਂ ਮੈਨੂੰ ਹੁਣ ਐ ਇਹਨਾਂ ਨੂੰ ਤਾਂ ਵੀ ਜਾਂ ਤਾਂ ਕੁਝ ਖਾ ਕੇ ਮਰ ਜੇ ਜਾਂ ਇਹ ਇਸ ਘਰੋਂ ਨਿਕਲ ਜੇ।
ਹੁਣ ਤੇਰੇ ਭਰਾ ਤਾਂ ਮੈਨੂੰ ਬਥੇਰਾ ਕਹਿੰਦੇ ਆ ਵੀ ਮਾਂ ਤੂੰ ਉਹੀ ਸਾਨੂੰ ਬੋਚੀ ਜਾਂਦੀ ਆ, ਸਾਨੂੰ ਇੱਕ ਪਾਸਾ ਕਰ ਦੇਣ ਦੇ ਇਹਦਾ, ਜਾਂ ਤਾਂ ਕੁੜੀ ਵਸਾ ਹੀ ਲਊਗਾ ਤੇ ਜਾਂ ਆਪਾਂ ਇੱਕ ਪਾਸਾ ਕਰਕੇ ਕੁੜੀ ਨੂੰ ਘਰੇ ਬਿਠਾ ਦਾਂਗੇ। ਹੁਣ ਕਰਾਂ ਕੀ? ਮੈਂ ਕਹਿੰਦੀ ਹਾਂ, ਚੱਲ ਕਾਹਦੇ ਵਾਸਤੇ ਪੁੱਤ, ਕਾਹਦੇ ਵਾਸਤੇ?
ਦੇਖ ਲੈ, ਬਿੜਕਾਂ ਲੈਂਦੀ ਫਿਰਦੀ ਐ, ਕਦੇ ਐ ਲੰਘ ਗਈ, ਕਿਤੇ ਐ ਲੰਘ ਗਈ।
ਜਾਣ ਕੇ ਆ ਉਹ ਵੀ ਕੀ ਗੱਲਾਂ ਕਰਦੇ ਆ, ਮੈਂ ਸੁਣਾ ਕੰਨ ਲਾ ਲਾ ਕੇ। ਹੈਂ, ਸੁਣੀ ਜਾਵੇ ਫਿਰ, ਮੈਂ ਨਹੀਂ ਡਰਦੀ ਡੁਰਦੀ। ਹਾਂ, ਤੂੰ ਵੀ ਨਾ ਡਰਿਆ ਕਰ। ਜੇ ਪਹਿਲੇ ਤੈਨੂੰ ਦਬ ਕੇ ਰਹੀ, ਤੈਨੂੰ ਤਾਂ ਤੈਨੂੰ ਦਬਾ ਲਈ।
ਦਬ ਕੇ ਰਹੀ ਮਾਂ, ਮੈਂ ਤਾਂ ਆਪਦਾ ਘਰ ਵਸਾਉਣਾ ਚਾਹੁੰਦੀ ਸੀ ਵੀ ਚੱਲ ਮੇਰਾ ਘਰ ਵਸ ਜੇ, ਲੋਕਾਂ ਨੂੰ ਨਾ ਤਮਾਸ਼ਾ ਦਿਖਾਵਾਂ ਮੈਂ। ਹੁਣ ਇਹ ਜੇ ਮੈਂ ਬੋਲਦੀ ਆ ਤਾਂ ਬੁਰੀ ਪੈਣੀ ਆ, ਸਾਰੇ ਚ ਮੇਰੇ ਚ ਗਲਤੀ ਕੱਢਦੇ ਨੇ, ਅੱਜ ਦੀ ਮਾਂ ਤਾਂ ਜਮਾ ਕੱਢਦੀ ਐ।
ਨਹੀਂ ਪੁੱਤ, ਉਦੋਂ ਮੈਂ ਵੀ ਤਾਂ ਹੀ ਨਹੀਂ ਬੋਲੀ, ਮੈਂ ਕਹਿ ਦਿੰਦੀ ਵੀ ਚੱਲ ਕੋਈ ਨਾ, ਹੈ ਵੀ ਕਾਹਦੇ ਵਾਸਤੇ ਹੈ। ਚੱਲ ਪੁੱਤ, ਜੇ ਦੋ ਭਾਂਡੇ ਹੁੰਦੇ ਆ ਜਿਹਦੇ ਉਹੀ ਖੜਕਦੇ ਹੁੰਦੇ ਆ, ਤੂੰ ਨਾ ਬੋਲਿਆ ਕਰ। ਕੋਈ ਗੱਲ ਨਹੀਂ, ਤੇਰੀਆਂ ਦੋ ਧੀਆਂ ਹੋਈਆਂ ਮਟਿਆਰ।
ਮੈਨੂੰ ਤਾਂ ਉਹਦੇ ਵਿਚਾਰੀ ਦਾ ਸੋਚ ਲੱਗੀ ਪਈ ਉਹ ਕੁੜੀ ਦੀ, ਮਨਿੰਦਰ ਦੀ, ਪਤਾ ਨਹੀਂ ਕਿੱਥੇ ਲੈ ਕੇ ਗਿਆ ਹੈ।
ਹੋਰ ਮੈਨੂੰ ਤਾਂ ਬਲਾਈ, ਮੈਨੂੰ ਤਾਂ ਸੋਚ ਲੱਗੀ ਪਈ ਹੈ ਕੀ ਪਤਾ ਵਿਚਾਰੇ ਨਾਲ ਕੀ ਬਣੂ ਕੀ ਨਾ, ਪਤਾ ਨਹੀਂ ਕਿੱਥੇ ਹੈਗੀ ਆ ਉਹ, ਕਿੱਥੇ ਇਹਨੇ ਛੱਡੀ ਆ ਉਹਨੂੰ, ਐ ਨਹੀਂ ਸਮਝ ਆਉਂਦੀ ਮੈਨੂੰ ਤਾਂ।
ਨਾ ਹੱਥ ਧੰਦੜੇ ਲਾਈ ਜਾਂਦੀ ਆ, ਆਹੀ ਤਾਂ ਧੰਦੜੇ ਤੇਰੇ ਕਲੇਸ਼ ਪਵਾਉਂਦੇ ਆ ਘਰੇ।
ਲੈ
ਭਰੀ ਜਾਂਦੀ ਆ ਮਾਂ ਦੇ ਕੰਨ, ਉਹ ਜਦੋਂ ਹੱਥ ਨੇ ਆ ਕੇ ਨਾ ਫੇਰ ਕਲੇਸ਼ ਉਹੀ ਪਊਗਾ।
ਇਹ ਨਹੀਂ ਮਾਂ ਦੇ ਕੰਨ ਭਰਦੀ, ਮੈਨੂੰ ਸਭ ਕਰਤੂਤਾਂ ਦਾ ਪਤਾ ਹੈ। ਮਾਂ ਦੇ ਕੰਨ ਤਾਂ ਤਾਂ ਭਰੇ ਹੋ ਜੇ ਮਾਂ ਹੁਣੀ ਆਈ ਹੋਵੇ, ਮਾਂ ਨੂੰ ਪਤਾ ਨਹੀਂ ਮੈਂ ਇੱਥੇ ਹੀ ਆ, ਇਹ ਕੀ ਕੰਨ ਭਰੂਗੀ ਮੇਰੇ ਗੱਲਾਂ ਦੇਖ ਕਰਦੀ ਐ।
ਆ ਮੇਰੇ ਮਾਰਿਆ ਮੇਰੇ ਆਏ ਕਰੇ, ਹੋਰ ਕੀ ਦੱਸੀ ਜਾਂਦੀ ਆ, ਮਹਾ ਇੱਧਰ ਖੜੀ ਸੁਣੀ ਜਾਂਦੀ ਸੀ।
ਇਹ ਤਾਂ ਸਭ ਮੈਨੂੰ ਪਤਾ ਹੀ ਹੈ ਵੀ ਮਾਰਿਆ ਨਾ ਮਾਰਿਆ। ਜਾ ਤੂੰ ਵਗ ਜਾ ਭਾਈ ਭੈਣੇ, ਆਪਦਾ ਕੰਮ ਕਰ ਲੈ। ਕਿਉਂ ਐਵੇਂ ਕਿ ਜਲੂਸ ਕਢਾ।
ਨਾ ਅੱਗੇ ਕੰਮ ਕਰਨਾ, ਤੁਸੀਂ ਮੌਜ ਨਾਲ ਇੱਥੇ ਚੜ ਕੇ ਬੈਠੀਆਂ ਰਹੋ, ਮੈਂ ਕੰਮ ਕਰਨਾ, ਮੈਂ ਕੰਮ ਕਾਹਤੋਂ ਕਰਨਾ?
ਹਾਂ ਗੱਲ ਸੁਣ, ਮੇਰੀ ਧੀ ਨੇ ਕੰਮ ਨਹੀਂ ਕਰਿਆ? ਕੰਮ ਤਾਂ ਕਰ ਰੱਖਿਆ ਸਾਰਾ, ਹੋਰ ਉਹ ਬੈਠੇ ਵੀ ਨਾ।
ਮੈਂ ਤਾਂ ਕੁੱਟ ਖਾ ਕੇ, ਛਿੱਤਰ ਖਾ ਕੇ ਵੀ ਤੁਹਾਡਾ ਸਾਰੀ ਦਿਹਾੜੀ ਕੰਮ ਕਰਦੀ ਹੈਗੀ ਆ।
ਹਾਂ
ਜਿਹੜੇ ਪਿਆਰਾਂ ਦੇ ਅੰਦਰ ਵੜ ਗਏ ਤੁਸੀਂ ਮਾਮਾ ਧੀਆਂ, ਉਹ ਕੱਪੜਿਆਂ ਦਾ ਢੇਰ ਲੱਗਿਆ ਪਿਆ ਗਾ, ਭਾਂਡੇ ਉਹ ਮਾਂਜਣ ਵਾਲੇ ਪਏ ਆ, ਤੁਸੀਂ ਤਾਂ ਮਾਮਾ ਧੀਆਂ ਵੜ ਕੇ ਬਹਿ ਗਈਆਂ ਅੰਦਰ।
ਅੱਗ ਲੱਗਣ ਤੁਹਾਡੇ ਕੱਪੜੇ, ਅੱਗ ਲੱਗਣ ਤੇਰੇ ਭਾਂਡੇ, ਜਮਾ ਨੀ ਮੇਰੀ ਧੀ ਦਾ ਕਰਦੀ।
ਨਾ ਮਾਂ ਤੂੰ ਖਾਦੀ ਹੈਗੀ ਆ, ਮੈਂ ਕੱਪੜਿਆਂ ਦੀ ਸੋਚ ਕਰੀ ਜਾਵਾਂ, ਮੈਨੂੰ ਤਾਂ ਆਪਦੇ ਘਰ ਦੀ ਸੋਚ ਹੋਈ ਪਈ ਵੀ ਮੇਰਾ ਘਰ ਪੱਟਿਆ ਗਿਆ।
ਜਾ
ਤੇਰਾ ਘਰ ਕਿਧਰੇ ਨਹੀਂ ਪੱਟਿਆ ਗਿਆ, ਕਿਧਰੇ ਨਹੀਂ ਪੱਟਿਆ ਗਿਆ ਤੇਰਾ ਘਰ।
ਤੈਨੂੰ ਜਮੀ ਨੀ ਨਹੀਂ ਨਾ ਤੈਨੂੰ ਭੋਰਾ ਹੀ ਸ਼ਰਮ ਨਹੀਂ ਵੀ ਕੱਲ ਦਾ ਮੇਰਾ ਪੁੱਤ ਨਹੀਂ ਆਇਆ, ਉਹਨਾਂ ਦੀ ਧੀ ਗਾਇਬ ਹੈ, ਥਿਆਈ ਨਹੀਂ ਹੈ। ਤੈਨੂੰ ਕੀ ਤਾਂ ਕੱਪੜੇ ਸੋਹਣ, ਤੈਨੂੰ ਕੀ ਭਾਂਡੇ ਚੰਗੇ ਲੱਗਣ, ਤੇਰੀ ਤਾਂ ਰੋਟੀ ਛੁੱਟ ਜੇ, ਤੂੰ ਤਾਂ 10-12 ਰੋਟੀਆਂ ਖਾਣੀ ਆ, ਚਾਹ ਬਣਾ ਬਣਾ ਪੀਨੀ ਆ।
ਨਾ ਮਾਮਾ ਧੀਆਂ ਸਿਰ ਤੇ ਦੋ ਚਾਰ ਪੱਠਲ ਲਿਆ ਕੇ ਘਰੇ ਗੰਦ ਦੇ।
ਹਾਂ। ਕੋਈ ਨਾ, ਜਾ ਤੂੰ ਕੰਮ ਕਰ, ਸਾਨੂੰ ਨੀ ਭਾਈ, ਮੈਨੂੰ ਤਾਂ ਕੁਛ ਨਹੀਂ ਚੰਗਾ ਲੱਗਦਾ।
ਸਾਰੀ ਦਿਹਾੜੀ ਮੈਂ ਦੇਖ ਲੈ ਤੜਕੇ ਦੀ ਉੱਠੀ ਆ ਕੰਮ ਕਰਕੇ, ਨਾਲੇ ਤਾਂ ਮੈਂ ਬੇਸੂ ਬੇਸੂ ਕਰਦੀ ਫਿਰਦੀ ਆ ਵੀ ਮੇਰਾ ਬੰਦਾ ਨਹੀਂ ਘਰੇ ਵੜਿਆ ਹਜੇ ਤੱਕ ਹੈ।
ਲੱਗਦਾ ਨੀ ਤੈਨੂੰ ਚੰਗਾ। ਨਾ ਤੇਰਾ ਤਾਂ ਬੰਦਾ ਮੇਰਾ ਪੁੱਤ ਆ ਜਾਊਗਾ ਜਦੋਂ ਦੱਸ ਕੇ ਗਿਆ ਚੰਗਾ ਭਲਾ ਤੈਨੂੰ ਕੱਲ ਚਿੰਤਾ ਕਾਹਦੀ ਹੈਗੀ?
ਤਾਂ ਹੀ ਬਾਹਲਾ ਤੇ
ਮਾਂ
ਇੱਥੇ ਬੇੜਰੇ ਲਾਈ ਜਾਂਦੀ ਆ।
ਇਹਨੂੰ ਦੱਸ ਕੇ ਗਿਆ ਸਾਰੀ ਗੱਲ ਦਾ ਇਹਨੂੰ ਪਤਾ ਹੈ, ਇਹਨੂੰ ਦੱਸ ਕੇ ਗਿਆ ਪੁੱਤ, ਇਹਨੂੰ ਸਾਰੀ ਗੱਲ ਦਾ ਪਤਾ ਹੈ।
ਚਿੰਤਾ ਸਾਰੀ ਹੁੰਦੀ ਹੈ
ਪਤਾ ਹੀ ਹੈ ਜਦੋਂ ਇਹਦੇ ਕੋਲ ਰੋਟੀ ਟੁੱਕ ਲੈ ਕੇ ਗਿਆ ਗਾ, ਇਹਨੂੰ ਦੱਸ ਕੇ ਗਿਆ ਗਾ ਵੀ ਭਾਈ ਮੈਂ ਤੇ ਭੇਜਿਆ ਉੱਥੋਂ ਥੋੜੀ ਜਿਹੀ ਦਾਰੂ ਕੱਢ ਦਿਆਂਗੇ, ਉਹਨਾਂ ਦੀ ਕਿੱਦੇ ਦੀ ਪਾਈ ਪਈ ਸੀ।
ਹਾਂ ਪਤਾ, ਹਾਂ ਹੋਰ ਪਤਾ ਹੈ। ਹਾਂ ਚੱਲ ਕੋਈ ਨਾ, ਦਾਰੂ ਕੱਢਦਾ ਤਾਂ।
ਮਾਂ, ਜੇ ਮੈਂ ਉਹੀ ਨਹੀਂ ਚੰਗੀ ਲੱਗਦੀ, ਮੈਨੂੰ ਉਹੀ ਕੁਛ ਦੇ ਦੋ, ਮੈਨੂੰ ਮਾਰ ਦੋ।
ਹਾਂ
ਅਸੀਂ ਕਾਹਤੋਂ ਮਾਰ ਦਿੱਤੇ ਤੈਨੂੰ? ਮਾਰਨ ਖਾਤਰ ਸਹੇੜਿਆ ਗਾ ਸੀ, ਵਿਆਹ ਕੇ ਲਿਆਈਆਂ ਤੈਨੂੰ ਅਸੀਂ ਬਸਾਉਣ ਵਾਸਤੇ ਆ, ਤੇਰੀ ਮਾਂ ਨੀ ਤੈਨੂੰ ਬਸਣ ਦਿੰਦੀ।
ਬਹਿ ਜਾ ਭੈਣ ਜੀ, ਇਹ ਗੱਲ ਨਾ ਕਹਿ ਚੁੱਪ ਕਰਕੇ, ਮਾਂ ਨਹੀਂ ਬਸਣ ਦਿੰਦੀ।
ਹਾਂ
ਜੇ ਮਾਂ ਬਸਣ ਨਹੀਂ ਦਿੰਦੀ ਨਾ, ਫਿਰ ਮੈਂ ਕਦੋਂ ਦੀ ਇੱਥੋਂ ਦੀ ਲੈ ਜਾਂਦੀ। ਮੈਂ ਬੈਠੀ ਕਾਹਦੇ ਵਾਸਤੇ ਆਂ? ਵੀ ਮੇਰੀ ਧੀ ਦਾ ਵਸੇਬਾ ਹੋ ਜੇ ਇੱਥੇ। ਹਾਂ
ਹਾਂ, ਜੇ ਤੂੰ ਹਾਂ ਨਿਮਕੀ ਨਾ ਕੇ ਤਾਂ ਸਾਰਾ ਕੁਝ ਹੀ ਹੋ ਜੇ, ਜੇ ਤੂੰ ਤਾਂ ਅੱਗ ਸਿੱਟ ਦਿੰਦੀ ਆ ਕੇ, ਤੂੰ ਚੰਗਾ ਭਲਾ ਸੰਧਾਰਾ ਦੇ ਕੇ ਮਰ ਜਾਂਦੀ ਤਾਂ ਵਧੀਆ ਨਾ ਰਹਿੰਦੀ, ਮੌਜਾਂ ਦੀ ਬੈਠੀ ਅੱਡੇ ਲਾਈ।
ਅੱਛਾ ਹਾਂ ਅੱਛਾ, ਤੁਹਾਡੇ ਨਾ ਤੁਹਾਡੇ ਪੈਰੀ ਹੱਥ ਲਾਵਾਂ ਵੀ ਮੇਰੀ ਧੀ ਨੂੰ ਵਸਾ ਲਓ, ਨਾਲੇ ਤੁਸੀਂ ਕੁੱਟੋ। ਕੀ ਗੱਲ ਮੁੱਲ ਵੇਚਤੀ ਝੋਲੀ ਭਰਾ ਲਈ? ਗੱਲਾਂ ਦੇ ਕੀ ਕਰਦੇ ਆ? ਜਦੋਂ ਤੇਰੀ ਧੀ ਨੂੰ ਮਾੜੀ ਜਿਹੀ ਦੁੱਖ ਤਕਲੀਫ ਆਉਂਦੀ, ਤੂੰ ਕਿਵੇਂ ਭੱਜੀ ਜਾਂਦੀ ਆ? ਇਹ ਕਿਵੇਂ ਭੱਜਿਆ ਜਾਂਦਾ?
ਮੇਰੀ ਧੀ ਤਾਂ ਤੂੰ ਬੰਦ ਕਰਤੀ ਆ ਹੁਣ, ਜਿੱਦਾਂ ਦੀ ਮੇਰੀ ਧੀ ਨਾਲ ਤੂੰ ਲੜੀ ਆ ਨਾ, ਮੇਰੀ ਧੀ ਨੇ ਤਾਂ ਇੱਥੇ ਪੈਰ ਨਹੀਂ ਪਾਇਆ, ਤੁਹਾਡੇ ਮਾਮਾ ਧੀਆਂ ਦੀ ਕਰਤੂਤ ਦੇਖ ਲਈ ਸੀ।
ਹੂੰ ਇਹ ਸੁਣ ਲੈ, ਸਾਨੂੰ ਤਾਂ ਕੀ, ਮੈਂ ਕੌਣ ਹੁੰਨੀ ਆ ਤੇਰੇ ਘਰੋਂ ਬੰਦ ਕਰਨ ਵਾਲੀ?
ਹਾਂ
ਉਹਦੇ ਪੇਕਿਆਂ ਦਾ ਘਰ ਭਾਈ, ਆਵੇ ਜਾਵੇ। ਮੈਂ ਕਿਹਾ ਕੀ ਪਤਾ ਉਹਨਾਂ ਦੇ ਘਰੇ ਕੀ ਗੱਲ ਹੋਈ ਐ। ਅਗਲੇ ਦੇ ਬੰਦੇ ਨੇ ਹਟਾ ਲਈ ਹੋਣੀ ਜੋ ਤੀਜੇ ਦਿਨ ਆਈ ਖੜੀ ਸੀ ਇੱਥੇ।
ਉਹ ਤੀਜੇ ਦਾ, ਤੂੰ ਤੀਜੇ ਦਿਨ ਆਉਂਦੀ ਹੀ ਨੀ ਗੀ। ਜਿਹੜੀ ਦਾ ਘਰ ਸੀ, ਜਿਹੜੀ ਦੇ ਮਾਂ ਪਿਓ ਕੋਲੇ ਆਉਣਾ ਸੀ, ਉਹ ਤਾਂ ਕਿ ਉਹਦੇ ਬੰਦੇ ਨੇ ਹਟਾ ਲਈ ਹੋਊ, ਤੈਨੂੰ ਕੋਈ ਹਟਾਉਣ ਵਾਲਾ ਹੈ ਹੀ ਨਹੀਂਗਾ।
ਮੈਂ ਤਾਂ ਦੁੱਖ 'ਚ ਬੈਠੀ ਆ, ਮੇਰਾ ਜੀ ਨਹੀਂ ਕਰਦਾ। ਮੈਂ ਤੈਨੂੰ 50 ਵਾਰਾਂ ਦੱਸਤਾ ਵੀ ਮੈਂ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ ਮੇਰਾ।
ਬੇਬੇ, ਨਾਲੇ ਮੇਰੀ ਮਾਂ ਤਾਂ ਆਊਗੀ, ਜਦੋਂ ਮੈਂ ਇਸ ਘਰੇ ਆਈ ਆ ਨਾ ਤਾਂ ਮੇਰੀ ਮਾਂ ਵੀ ਮੇਰੇ ਨਾਲ ਆਊਗੀ।
ਹਾਂ।
ਫਿਰ 2 ਦਿਨ ਹੁੰਦਾ, 3 ਦਿਨ ਹੁੰਦਾ, ਆ ਥੋੜਾ ਨਾ ਵੀ ਇੱਥੇ ਘਰ ਹੀ ਪਾ ਲੂਗਾ ਅਗਲਾ।
ਆ ਜਾ ਅੜੀਏ, ਜਿੱਥੇ ਬਹਿਨੇ ਆ ਤਾਂ ਇੱਥੇ ਸਿਰ ਤੇ ਚੜ ਕੇ ਨੱਚਣ ਲੱਗ ਜਾਂਦੀ ਆ। ਆ ਜਾ, ਖੜੀ ਹੋ ਜਾ, ਆ ਜਾ।
ਆਪ ਹੀ ਘਰ ਪਾ ਲੂਗਾ। ਮਾੜੀ ਮੋਟੀ ਸੰਗ ਮੰਨਿਆ ਕਰੋ ਮਾਵਾਂ ਧੀਆਂ।
ਹਾਂ, ਸੰਗ ਮੰਨਿਆ ਕਰੋ, ਸੰਗ ਤਾਂ ਤੁਸੀਂ ਨਹੀਂ ਮੰਨਦੇ ਮਾਂ ਪੁੱਤ।
ਐਡਾ ਵੱਡਾ ਧੋਖਾ ਸਾਡੇ ਨਾਲ, ਮੇਰੇ ਨਾਲ, ਹਾਂ, ਹਰਪ੍ਰੀਤ ਨਾਲ ਐਡਾ ਵੱਡਾ ਧੋਖਾ। ਉਹ ਤਾਂ ਆਪਦੇ ਭਰਾ ਤੋਂ ਜਾਨ ਵਾਰਦਾ ਸੀ, ਇਹਦੀਆਂ ਹੀ ਗੱਲਾਂ ਕਰਦਾ ਸੀ। ਇਹਨੇ ਕੀ ਕੀਤਾ ਮੇਰੇ ਹਰਪ੍ਰੀਤ ਨੂੰ? ਹਰਪ੍ਰੀਤ ਨੂੰ ਜਾਨੋਂ ਇਹਨੇ ਮਾਰਿਆ। ਇਹਨੇ ਨਹੀਂ, ਇਹਨੇ ਬਹੁਤ ਗਲਤ ਕੀਤਾ। ਇਹਦੀ ਸਜ਼ਾ ਨਾ ਇਹਨੂੰ ਹੁਣ ਮੈਂ ਦਵਾਉਂਗੀ। ਮੈਂ ਹਰਪ੍ਰੀਤ ਦਾ ਬਦਲਾ ਹੁਣ ਮੈਂ ਲਵਾਂਗੀ। ਜੇ ਇਹਨੂੰ ਮੈਂ ਚਾਲੋਂ ਪਾੜ ਕੇ ਦੋ ਨਾ ਕੀਤਾ ਨਾ, ਤਾਂ ਮੈਨੂੰ ਵੀ ਮਨਿੰਦਰ ਕੀ ਨੇ ਕਹਿਣਾ। ਇੱਕ ਵਾਰੀ, ਇੱਕ ਵਾਰੀ ਮੈਨੂੰ ਇੱਥੋਂ ਛੁੱਟ ਜਾਂਦਾ। ਜਿਹੜਾ ਕੁਛ ਇਹ ਕਰਨਾ ਚਾਹੁੰਦਾ ਨਾ, ਮੈਨੂੰ ਹਾਸਲ ਕਰਨਾ ਚਾਹੁੰਦਾ ਹੈ ਮੈਨੂੰ, ਇਹ ਤਾਂ ਮੇਰੀ ਆਤਮਾ ਤੱਕ ਵੀ ਨਹੀਂ ਜਾ ਸਕਦਾ। ਮੇਰੇ ਤੱਕ ਤਾਂ ਇਹ ਕੀ ਆਜੂ। ਕਿੱਕਰ ਸਿਆਂ, ਤੂੰ ਬਹੁਤ ਗਲਤ ਕੀਤਾ, ਬਹੁਤ ਜ਼ਿਆਦਾ ਗਲਤ। ਤੂੰ ਆਪਦੀ ਮੌਤ ਨਾ ਆਪਦੇ ਘਰੇ ਆਪ ਬੰਨੀ ਬੈਠਾ। ਜਿੱਦੇ ਇਹ ਖੁੱਲ ਗਈ ਨਾ, ਤਾਂ ਤੈਨੂੰ, ਤੇਰੇ ਘਰ ਨੂੰ ਉਜਾੜ ਦੂ, ਉਜਾੜ। ਮੈਂ ਆਪਦੇ ਹਰਪ੍ਰੀਤ ਦਾ ਬਦਲਾ ਜ਼ਰੂਰ ਲਵਾਂਗੀ।
ਤੂੰ ਪੈਗ ਚੱਕ ਯਾਰ, ਲਾ ਪੈਗ ਲੈ।
ਲੈ ਬਈ, ਇੱਕ ਗੱਲ ਦੱਸ ਮੈਨੂੰ, ਆ ਜਿਹੜੀ ਤੂੰ ਕੱਢਦਾ ਨਾ ਘਰ ਦੀ ਸ਼ਰਾਬ, ਇਹ ਪਤਾ ਨਹੀਂ ਕੀ ਜਾਦੂ ਪਾਉਣਾ ਯਾਰ ਤੂੰ ਇਹਦੇ ਵਿੱਚ।
ਹਾਂ ਹਾਂ, ਓ ਭਾਈ ਆਈ ਆ। ਹਾਂ, ਕੋਈ ਚੱਕਰ ਵਾਲੀ ਵਾਲੀ, ਤੂੰ ਹੋਰ ਪੈਗ ਲਾ।
ਮੈਂ ਤਾਂ ਘਰੇ ਵੀ ਲੈ ਕੇ ਜਾਊਂਗਾ ਅੱਧੀ ਬੋਤਲ।
ਲੈ ਜੀ, ਲੈ ਜੀ, ਲੈ ਜੀ, ਤੇਰੇ ਵਾਸਤੇ ਹੀ ਆ।